ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਕਹਾਣੀ ਇੱਕੋ ਮੁਕੱਦਰਾਂ ਵਾਲੇ। ਇਹ 35 ਸਾਲ ਪੁਰਾਣੀ ਲਿਖੀ ਲਿਖਤ ਹੁਣ ਆਪਣੇ ਇਸ ਪਰਿਵਾਰ ਲਈ ਆ। ਘੱਟ ਦਾਜ ਤੇ ਉੱਪਰੋਂ ਥਲੀ ਤਿੰਨ ਧੀਆਂ ਦਾ ਜੰਮਣਾ ਵੀਰਾਂ ਲਈ ਬਹੁਤ ਵੱਡਾ ਸਰਾਪ ਹੋ ਨਿੱਬੜਿਆ। ਸਾਰਾ ਦਿਨ ਸੱਸ ਦੇ ਤਾਅਨੇ ਸੁਣਦੀ ਤੇ ਸ਼ਾਮੀਂ ਘਰ ਵਾਲਾ ਆਨੇ ਬਹਾਨੇ ਹੱਡ ਸੇਕ ਦਿੰਦਾ। ਛੋਟੇ-ਮੋਟੇ ਦੁੱਖ ਨੂੰ ਤਾਂ ਉਹ ਗੌਲਦੀ ਨਾ, ਪਰ ਅੱਜ ਸਾਰੀ ਰਾਤ ਤੇਜ਼ ਬੁਖ਼ਾਰ ਨੇ ਸੌਣ ਨਾ ਦਿੱਤਾ ਤੇ ਸਵੇਰੇ ਅੱਖ ਲੱਗ ਗਈ। ਪਤੀ ਦੇ ਸ਼ਲੋਕਾਂ 'ਤੇ ਕਾਕੜ ਕਰਦੀ ਚਪੇੜ ਨਾਲ ਉੱਭੜ ਬਾਹੇਂ ਉੱਠੀ। "ਜਿਹੜੀਆਂ ਜੰਮ-ਜੰਮ ਸੁੱਟੀਆਂ, ਉਹਨਾਂ ਨੂੰ ਸਕੂਲ ਲਈ ਤੇਰੇ ਪਿਓ ਨੇ ਤਿਆਰ ਕਰਨਾ? ਮੇਰੀ ਰੋਟੀ ਕੀਹਨੇ ਬਣਾਉਣੀ ਆ?" ਸੱਸ ਨੇ ਵੀ ਬਲਦੀ 'ਤੇ ਤੇਲ ਪਾਇਆ। "ਕਿਸੇ ਤੀਜੇ ਨੂੰ ਲਿਆ ਕੇ ਵਿਖਾਓ, ਇਹ ਸੌਣ ਦਾ ਵੇਲਾ? ਮੈਂ ਕਿਹਾ ਤਾਂ ਸੱਸ ਬੁਰੀ।" ਲਾਲ ਹੋਈ ਗੱਲ੍ਹ ਨੂੰ ਪਲੋਸਦੀ ਹੋਈ ਵੀਰਾਂ ਬੋਲੀ, "ਤਾਪ ਕਰਕੇ ਉੱਠ ਨਹੀਂ ਹੋਇਆ।" "ਤੇਰੇ ਤਾਪ ਦਾ ਠੇਕਾ ਨਹੀਂ, ਆਰੇ ਲੱਗ।" ਸੱਸ ਫ਼ਰਮਾਨ ਸੁਣਾ ਗਈ। ਜਾਣ ਲੱਗਾ ਘਰ ਵਾਲਾ 5 ਰੁਪਏ ਦਾ ਨੋਟ ਇੰਜ ਸੁੱਟ ਗਿਆ ਜਿਵੇਂ ਕੁੱਤੇ ਨੂੰ ਬੁਰਕੀ ਪਾਈਦੀ, "ਜਾ ਦਵਾਈ ਲੈ ਆਈਂ, ਨਾ ਮਰਨਾ ਨਾ ਖਹਿੜਾ ਛੱਡਣਾ, ਕੰਮ ਨਿਬੇੜ।" ਪੰਜਾਂ ਦਾ ਨੋਟ ਹੱਥ 'ਚ ਦੱਬੀ ਵੀਰਾਂ ਨਾਲ ਦੀ ਕਲੋਨੀ 'ਚ ਲੇਡੀ ਡਾਕਟਰ ਦੀ ਕਲੀਨਿਕ ਵੱਲ ਹੋ ਤੁਰੀ। ਕਹਿੰਦੇ ਉਹ ਘੱਟ ਪੈਸੇ ਲੈਂਦੀ ਤੇ ਉਹਦੀਆਂ ਗੱਲਾਂ ਨਾਲ ਅੱਧਾ ਦੁੱਖ ਦੂਰ ਹੋ ਜਾਂਦਾ। ਗਲੀ 'ਚੋਂ ਨਾਲਦਿਆਂ ਦੀ ਕੁੜੀ ਸੀਮਾ ਸਕੂਟਰ 'ਤੇ ਉਹਨੂੰ ਬੁਲਾ ਕੇ ਲੰਘੀ। "ਸੁਣਿਆ ਏ 25 ਸਾਲਾਂ ਦੀ ਹੋ ਕੇ ਵੀ ਵਿਆਹ ਨਹੀਂ ਕਰਾਉਂਦੀ, ਆਜ਼ਾਦ ਤੇ ਮਰਦ ਬਰੋਬਰ ਜ਼ਿੰਦਗੀ ਜੀਣ ਲਈ ਉੱਚ ਵਿੱਦਿਆ ਲੈ ਰਹੀ ਐ।" ਇੱਧਰ ਐਨੀ ਉਮਰ 'ਚ ਵੀਰਾਂ ਨੇ ਜ਼ਿੰਦਗੀ ਦੇ ਸਾਰੇ ਰੰਗ ਵੇਖ ਲਏ। ਮਾਂ ਇਹ ਤੋਂ ਛੋਟੇ ਭਰਾ ਜੰਮਣ ਸਾਰ ਰੱਬ ਨੂੰ ਪਿਆਰੀ ਹੋ ਗਈ ਸੀ। ਚਾਚੀ ਤੇ ਦਾਦੀ ਨੇ ਪਾਲਿਆ। ਸਕੂਲ 'ਚ ਹਮੇਸ਼ਾ ਪਹਿਲੇ ਨੰਬਰ 'ਤੇ ਆਉਂਦੀ ਵੀਰਾਂ ਦੇ ਵੀ ਇਹੀ ਸੁਪਨੇ ਸੀ ਆਪਣੇ ਪੈਰਾਂ 'ਤੇ ਖੜ੍ਹੇ ਹੋਣ ਦੇ। 12ਵੀਂ ਤੋਂ ਬਾਅਦ ਚਾਚੇ-ਚਾਚੀ ਨੇ ਜ਼ੋਰ ਪਾ ਇਹਦੇ ਬਾਪੂ ਨੂੰ ਮਨਾ ਲਿਆ ਸੀ, ਟਾਈਮ ਨਾਲ ਮਾਂਹਵਾਰੀ ਦਾ ਵਿਆਹ ਹੋ ਜਾਣਾ ਚਾਹੀਦਾ, ਜ਼ਮਾਨਾ ਬੜਾ ਖ਼ਰਾਬ ਐ। ਨੌਕਰੀ ਕਰਦੇ ਮੁੰਡੇ ਨੇ ਇਹਨਾਂ ਦੀ ਜਾਇਦਾਦ ਤੇ ਇਹਦਾ ਸੁਹੱਪਣ ਵੇਖ ਵਿਆਹ ਕਰਾ ਲਿਆ, ਪਰ ਮੁੜ ਕਿਸੇ ਨੇ ਸਾਰ ਨਾ ਲਈ। ਮਾਂ ਹੁੰਦੀ ਤਾਂ ਦਿਨ ਤਿਉਹਾਰ 'ਤੇ ਕੁਝ ਕਰਦੀ ਤੇ ਮਿਲਦੀ। ਇਸੇ ਉਧੇੜ-ਬੁਣ 'ਚ ਕਲੀਨਿਕ ਪਹੁੰਚ ਗਈ। ਨਾਂ ਲਿਖਾ ਕੇ ਬੂਹੇ ਦੇ ਨਾਲ ਦੇ ਬੈਂਚ 'ਤੇ ਬੈਠ ਗਈ। ਇਹਦਾ ਪੰਜਵਾਂ ਨੰਬਰ ਸੀ ਅੰਦਰ ਜਾਣ ਦਾ। ਅੰਦਰੋਂ ਮਰੀਜ਼ ਤੇ ਡਾਕਟਰਨੀ ਦੀ ਵਾਰਤਾਲਾਪ ਧਿਆਨ ਲਾਇਆਂ ਪੂਰੀ ਸੁਣਦੀ ਸੀ। ਸੱਸ ਨੂੰਹ ਨੂੰ ਡਾਕਟਰ ਦੱਸ ਰਹੀ ਸੀ। "ਮਾਤਾ, ਇਸ ਦੀਆਂ ਰਿਪੋਰਟਾਂ ਸਾਰੀਆਂ ਠੀਕ-ਠਾਕ ਆ, ਆਪਣੇ ਮੁੰਡੇ ਨੂੰ ਸਮਝਾ ਆਪਣਾ ਟੈਸਟ ਕਰਾਵੇ, ਉਹਦੇ 'ਚ ਕੋਈ ਨੁਕਸ ਨਹੀਂ।" ਸੱਸ ਨੇ ਕਿਹਾ। "ਉਹਦੇ 'ਚ ਕੋਈ ਨੁਕਸ ਨਹੀਂ, ਇਹੀ ਫੰਡੜ ਆ। ਹੋਰ ਕੁੜੀ ਹੈਗੀ ਮੇਰੀ ਨਜ਼ਰੇ," ਕਹਿੰਦੀ ਸੱਸ ਅੱਥਰੂ ਪੂੰਝਦੀ ਨੂੰਹ ਨੂੰ ਬਾਹਰ ਲੈ ਆਈ। ਅਗਲਾ ਸਧਾਰਨ ਜੋੜਾ ਸੀ। ਮੁੰਡਾ ਫ਼ਿਕਰਮੰਦ ਸੀ ਵਹੁਟੀ ਲਈ। "ਡਾਕਟਰ ਜੀ, ਇਹਦੀ ਛਾਤੀ 'ਚ ਜਿਹੜੀ ਰਸੌਲੀ ਆ, ਕਿਤੇ ਕੈਂਸਰ ਤਾਂ ਨਾ ਬਣ ਜਾਊ? ਇਹਨੂੰ ਕੁਝ ਨਾ ਹੋਏ, ਗਰੀਬ ਬੰਦੇ ਆਂ।" ਚੈੱਕ ਕਰਕੇ ਡਾਕਟਰ ਨੇ ਬੜੇ ਪਿਆਰ ਨਾਲ ਸਮਝਾਇਆ।
ਘਬਰਾਉਣ ਵਾਲੀ ਗੱਲ ਨਹੀਂ, ਇਹ ਉਹ ਨਹੀਂ। ਲੋੜ ਪੈਣ 'ਤੇ ਟੈਸਟ ਕਰਾ ਕੇ ਕੱਢ ਦਿਆਂਗੇ।" ਇੱਕ ਤਸੱਲੀ ਜਿਹੀ ਨਾਲ ਉਹ ਜੋੜਾ ਬਾਹਰ ਆ ਗਿਆ। ਤੀਜੀ ਖ਼ੂਬਸੂਰਤ ਔਰਤ ਬੜੀ ਵੱਡੀ ਗੱਡੀ 'ਚੋਂ ਉੱਤਰ ਕੇ ਆਈ, ਪਰ ਚਿਹਰੇ 'ਤੇ ਘੋਰ ਉਦਾਸੀ। ਹੌਲੀ-ਹੌਲੀ ਹੁੰਦੀ ਲੰਬੀ ਗੱਲਬਾਤ ਤੋਂ ਵੀਰਾਂ ਇਹੀ ਸਮਝ ਸਕੀ ਕਿ ਇਹ ਆਦਮੀ ਤੋਂ ਖੁਸ਼ ਨਹੀਂ। ਸਾਥੀ ਦੇ ਪਿਆਰ ਤੋਂ ਬਿਨਾਂ ਇਸ ਦੌਲਤ ਤੇ ਐਸ਼ੋ-ਆਰਾਮ ਦੀ ਜ਼ਿੰਦਗੀ ਨੂੰ ਕੀ ਕਰਨਾ? ਕੱਖਾਂ ਦੀ ਕੁੱਲੀ ਤੇ ਪਿਆਰਾ ਹਮਸਫ਼ਰ ਹੀ ਮੈਂ ਤਾਂ ਚਾਹਿਆ ਸੀ। ਨਾਲ ਹੀ ਹਟਕੋਰਿਆਂ ਦੀ ਆਵਾਜ਼ ਆ ਰਹੀ ਸੀ। ਡਾਕਟਰ ਨੇ ਉਹਨੂੰ ਪਿਆਰ ਨਾਲ ਕੁਝ ਸਮਝਾਇਆ ਤੇ ਮਨ ਨੂੰ ਸ਼ਾਂਤ ਰੱਖਣ ਲਈ ਕੋਈ ਦਵਾਈ ਲਿਖੀ। ਚੌਥੇ ਨੰਬਰ ਵਾਲੀ ਜਦੋਂ ਅੰਦਰ ਗਈ ਤਾਂ ਵੀਰਾਂ ਹੋਰ ਚੁਕੰਨੀ ਹੋ ਗਈ, ਕਿਉਂਕਿ ਅਗਲੀ ਇਹਦੀ ਵਾਰੀ ਸੀ। ਇਹ ਕਾਲਜ 'ਚ ਪੜ੍ਹਾਉਂਦੀ ਹੋਵੇਗੀ। ਡਾਕਟਰ ਨੇ ਸੰਬੋਧਨ ਜਿਉਂ ਕੀਤਾ, "ਪ੍ਰੋਫ਼ੈਸਰ ਸਾਹਬ, ਕਿਵੇਂ ਆਉਣਾ ਹੋਇਆ?" "ਡਾਕਟਰ ਸਾਹਬ, ਟੈਸਟ ਕਰਵਾਇਆ, ਫੇਰ ਤੀਸਰੀ ਲੜਕੀ ਆ।" "ਦੱਸੋ ਫਿਰ ਕੱਲ੍ਹ?" ਡਾਕਟਰ ਨੇ ਉਹਦੀ ਗੱਲ ਪੂਰੀ ਹੋਣ ਤੋਂ ਪਹਿਲਾਂ ਹੀ ਕਹਿ ਦਿੱਤਾ, "ਕੱਲ੍ਹ ਨਹੀਂ, 4 ਦਿਨਾਂ ਬਾਅਦ।" "ਕੱਲ੍ਹ ਕਿਉਂ ਨਹੀਂ?" ਪ੍ਰੋਫ਼ੈਸਰ ਦਾ ਸਵਾਲ ਸੀ। "ਕੱਲ੍ਹ ਮੈਂ ਆਪ ਡਾਕਟਰ ਕੋਲ ਜਾਣਾ, ਮੇਰੀ ਵੀ ਦੂਸਰੀ ਲੜਕੀ ਆ।" ਡਾਕਟਰ ਨੇ ਮਜਬੂਰੀ ਦੱਸੀ। "ਕੀ? ਕੀ ਡਾਕਟਰ ਸਾਹਬ, ਤੁਸੀਂ ਵੀ ਇੰਜ ਸੋਚਦੇ ਓ?" ਪ੍ਰੋਫ਼ੈਸਰ ਨੇ ਹੈਰਾਨ ਹੋ ਕੇ ਪੁੱਛਿਆ। "ਮੈਂ ਵੀ ਤਾਂ ਹਿੰਦੁਸਤਾਨੀ ਮਰਦ ਦੀ ਪਤਨੀ ਆਂ। ਮੈਨੂੰ ਵੀ ਕੌੜੀਆਂ ਫਿੱਕੀਆਂ ਸੁਣਨੀਆਂ ਪੈਂਦੀਆਂ। ਬਹੁਤੀਆਂ ਔਰਤਾਂ ਦਾ ਮੁਕੱਦਰ ਇੱਕੋ ਜਿਹਾ ਹੁੰਦਾ।" ਡਾਕਟਰ ਦੀ ਆਵਾਜ਼ 'ਚ ਦਰਦ ਸੀ। ਵੀਰਾਂ ਨੂੰ ਲੱਗਾ ਜਿਵੇਂ ਉਹਦਾ ਬੁਖ਼ਾਰ ਖੰਭ ਲਾ ਕੇ ਉੱਡ ਗਿਆ ਹੋਵੇ। ਉਹਨੂੰ ਅਹਿਸਾਸ ਹੋਇਆ ਕਿ ਉਹ ਇਕੱਲੀ ਨਹੀਂ, ਇਸ ਸਮਾਜ 'ਚ ਅਣਗਿਣਤ ਔਰਤਾਂ ਉਹਦੇ ਵਰਗੀਆਂ। ਉਹ ਪੰਜਾਂ ਦਾ ਨੋਟ ਮੁੱਠੀ 'ਚ ਘੁੱਟੀ ਘਰ ਨੂੰ ਵਾਪਸ ਆ ਰਹੀ ਸੀ, ਬਿਨਾਂ ਡਾਕਟਰਨੀ ਤੋਂ ਦਵਾਈ ਲਿਆਂ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ।